ਪੂਜਾ, ਅਕਲ ਕਰੀਦੀ ਆ, ਤੂੰ ਸਿਆਣੀ ਕੁੜੀ ਆ ਹਨਾ, ਸਿਆਣੀ ਬਣ, ਘਰ ਤੇਰਾ ਹੀ ਖਰਾਬ ਹੋਣਾ ਆ। ਤੈਨੂੰ ਮੈਂ ਦੱਸਾਂ, ਤੂੰ ਆਪਣੇ ਡੈਡੀ ਨੂੰ ਦੱਸ, ਸਮਝਾ। ਨਾਲੇ ਏਦਾਂ ਕਰ ਅਮਰਜੀਤ, ਉੱਠ, ਨਾਲੇ ਚਾਹ ਰੱਖ, ਨਾਲ ਆਪਣੇ ਡੈਡੀ ਨੂੰ ਕਰ ਫੋਨ, ਤੂੰ ਕਹ ਮਾਸਟਰ ਜੀ ਆਏ ਆ, ਘਰ ਨੂੰ ਆਵੋ।
ਠੀਕ ਆ, ਤੁਸੀਂ ਰਹਿਣ ਦਿਓ, ਡੈਡੀ ਜੀ ਨੂੰ ਚਾਹ ਮੈਂ ਬਣਾ ਦੇਣੀ ਆ।
ਤੁਸੀਂ ਦੋਨੇ ਜਣੀਆਂ ਬੈਠੋ, ਮੈਂ ਚਾਹ ਚੂਹ ਨਹੀਂ ਪੀਣੀ ਹੈਗੀ।
ਜਾ ਉੱਠ ਮੇਰਾ ਪੁੱਤ। ਹਾਂ।
ਡੈਡੀ ਜੀ, ਤੁਸੀਂ ਚੁੱਪ ਕਰ ਜਾਓ, ਇਹਨਾਂ ਨੇ ਤਾਂ ਹਟਣਾ ਨਹੀਂ, ਇਹਨਾਂ ਨੂੰ ਤਾਂ ਰਿਸ਼ਤਿਆਂ ਦੀ ਕਦਰ ਹੀ ਹੈ ਨਹੀਂ। ਤੁਸੀਂ ਤਾਂ ਚੁੱਪ ਕਰ ਜਾਓ।
ਚੱਲ ਕੋਈ ਨਹੀਂ, ਮੈਂ ਚੁੱਪ ਕਰ ਜਾਂਦਾ। ਬੁਲਾਓ ਆਪਣੇ ਡੈਡੀ ਨੂੰ ਬੁਲਾਓ।
ਉਹ ਗਏ ਆ, ਫੋਨ ਕਰੂਗੀ ਹੁਣ ਜਾ ਕੇ। ਡੈਡੀ ਜੀ, ਇਹਨਾਂ ਦੀ ਕੁੜੀ ਨੇ ਕੰਮ ਖਰਾਬ ਕੀਤਾ ਸਾਰਾ।
ਪੂਜਾ, ਉਹਨੂੰ ਨਾ ਬਦਨਾਮ ਕਰੀ ਜਾ ਪੁੱਤ, ਜਾ ਉੱਠ ਕੇ ਦੇਖ ਲੈ ਬਾਹਰ। ਦੇ ਆਪਣੇ ਡੈਡੀ ਨੂੰ ਪਾਣੀ ਪੂਣੀ ਲੈ ਕੇ ਆ ਤਾਂ ਨਾਲੇ ਰੱਖੋ ਚਾਹ। ਗਈ ਉਹ ਅਮਰਜੀਤ ਵੀ।
ਆ ਜਾਓ ਆ ਜਾਓ ਭਾਜੀ, ਬੈਠੋ, ਮੈਂ ਤੁਹਾਨੂੰ ਹੀ ਮਿਲਣਾ ਸੀਗਾ।
ਬਹੁਤ ਗਰਮ ਆ, ਕੀ ਗੱਲ ਹੋ ਗਈ ਚੌਧਰੀ ਸਾਹਿਬ?
ਗਰਮ ਕੀ ਹੋਣਾ ਜੀ, ਮੈਂ ਤਾਂ ਆਪਣੇ ਅੱਖੀਂ ਦੇਖ ਲਿਆ, ਕੰਨਾਂ ਨਾਲ ਸੁਣ ਲਿਆ ਕਿੱਦਾਂ ਪੂਜਾ ਨੂੰ ਇੱਥੇ ਇਹ ਦਬਾਣ ਲੱਗੀਆਂ ਸੀਗੀਆਂ।
ਕੀ ਹੋ ਗਿਆ? ਪੂਜਾ ਨੂੰ ਦਬਾਣ ਲੱਗੀਆਂ ਹੈਗੀਆਂ?
ਹੋਰ
ਇਦਾਂ ਦੀ ਗੱਲ ਤਾਂ ਸਾਡੇ ਘਰ ਕਦੇ ਹੋਈ ਨਹੀਂ।
ਆ ਰਿਸ਼ਤਿਆਂ ਦੀਆਂ ਗੱਲਾਂ ਕਰਦੀਆਂ ਆ।
ਕਿਹਦੇ ਰਿਸ਼ਤੇ ਦੀ ਗੱਲ ਕਰਦੇ?
ਮੈਨੂੰ ਕੀ ਪਤਾ ਕਿਹਦੀ ਕਰਦੀਆਂ।
ਦੱਸ ਕਿੱਡੀ ਵੱਡੀ ਗਲਤ ਫਹਿਮੀ ਹੋ ਗਈ ਭਾਜੀ ਹੁਣਾਂ ਨੂੰ।
ਭਾਜੀ, ਕਿਹਦੇ ਵਿਆਹ ਦੀ ਗੱਲ ਕਰਦੇ ਤੁਸੀਂ?
ਭਾਜੀ ਆਪਣੇ ਮੁੰਡੇ ਦੀਆਂ ਗੱਲਾਂ ਕਰਦੀਆਂ, ਧੀ ਆ ਜੇ ਮੇਰੀ ਘਰ ਬੈਠੀ ਆ, ਦੂਜੀ ਵਾਰ ਮੁੰਡਾ ਵਿਆਹਣ ਦੀਆਂ ਗੱਲਾਂ ਕਰਦੀਆਂ ਆ।
ਪਰਮਜੀਤ, ਕੀ ਕਹਿੰਦੇ ਚੌਧਰੀ ਸਾਹਿਬ? ਗੱਲ ਕਿਹਦੀ ਕਰਦੇ ਇਹ?
ਇਹ ਤਾਂ ਚੌਧਰੀ ਸਾਹਿਬ ਹੀ ਜਾਣੇ ਵੀ ਕੀ ਇਹ ਕਹਿੰਦੇ ਆ, ਸਾਨੂੰ ਕੁਛ ਨਹੀਂ ਇਸ ਗੱਲ ਬਾਰੇ ਪਤਾ ਹੈਗਾ। ਆਪੇ ਬਣਾਈ ਜਾਂਦੇ, ਆਪੇ ਢਾਈ ਜਾਂਦੇ ਆ। ਕਿਹੜੇ ਰਿਸ਼ਤੇ ਦੀ ਗੱਲ ਲੈ ਕੇ ਬਹਿ ਗਏ?
ਨਹੀਂ, ਦੱਸੋ ਸਹੀ ਕੁਛ ਚੌਧਰੀ ਸਾਹਿਬ, ਕਿਹੜੇ ਰਿਸ਼ਤੇ ਦੀ ਗੱਲ ਕਰਦੇ ਤੁਸੀਂ? ਮੇਰੇ ਤਾਂ ਸਮਝ ਨਹੀਂ ਪੈਂਦੀ ਗੱਲ ਕੋਈ।
ਨਹੀਂ ਚੱਲ।
ਭਾਜੀ ਮੈਂ ਜਦ ਆਇਆ ਮੈਨੂੰ ਦੇਖ ਕੇ ਇਹ ਚੁੱਪ ਕਰ ਗਈਆਂ, ਇਹਨਾਂ ਨੂੰ ਪਤਾ ਸਾਰੀ ਗੱਲਬਾਤ ਦਾ।
ਪਰ ਤੁਸੀਂ ਕਿਸ ਗਲਤ ਫਹਿਮੀ 'ਚ ਇਹ ਗੱਲ ਕਹਿਤੀ ਵੀ ਤੁਸੀਂ ਮੁੰਡੇ ਦੇ ਆਪਣੇ ਰਿਸ਼ਤੇ ਦੀ ਗੱਲ ਕਰਦੇ ਆ? ਪਹਿਲਾਂ ਪੁ- ਚੰਗੀ ਤਰ੍ਹਾਂ ਪੁੱਛ ਤਾਂ ਲਓ।
ਨਹੀਂ, ਨਹੁੰ ਸਾਡੀ ਘਰ ਬੈਠੀ ਆ, ਘਰਾਂ ਦੇ ਵਿੱਚ ਸੌ ਲੜਾਈਆਂ ਘੜੀਆਂ ਵੀ ਨੇ, ਪਰ ਸਾਡੇ ਤਾਂ ਏਦਾਂ ਦੀ ਗੱਲ ਵੀ ਕੋਈ ਹੈ ਨਹੀਂ, ਕਿਸੇ ਨਾਰਮਲ ਗੱਲਾਂ ਕਰਦੀਆਂ ਬੈਠੀਆਂ। ਉਹ ਅਮਰਜੀਤ ਨੂੰ ਕਿਸੇ ਦਾ ਫੋਨ ਆਇਆ ਸੀਗਾ।
ਭੈਣ ਜੀ ਏਦਾਂ ਨਾਰਮਲ ਏਦਾਂ ਗੱਲਾਂ ਹੁੰਦੀਆਂ ਆ?
ਭਾਜੀ ਏਦਾਂ ਹੀ ਆਏ, ਚੜੇ ਘੋੜੇ ਸਵਾਰ ਏਦਾਂ ਹੀ ਆਏ ਆ।
ਟੁੱਟ ਟੁੱਟ ਕੇ ਤਾਂ ਤੁਸੀਂ ਪੈਂਦੇ ਆ ਇੱਕ ਦੂਜੇ ਨੂੰ।
ਇਹਨੇ ਗੱਲੇ ਨਹੀਂ ਸੁਣੀ ਸਾਡੀ ਕੋਈ ਵੀ।
ਭੈਣ ਜੀ ਮੈਨੂੰ ਇਹ ਦੱਸੋ ਸੱਚੋ ਸੱਚ, ਜਦੋਂ ਮੈਂ ਆਇਆ ਤੁਸੀਂ ਬਹਿਸਦੇ ਸੀ ਕਿ ਨਹੀਂ ਬਹਿਸਦੇ ਸੀਗੇ?
ਮੇਰੀ ਗੱਲ ਸੁਣੋ ਭਾਜੀ, ਅਸੀਂ ਕਿਤੇ ਪੂਜਾ ਨਾਲ ਨਾ ਬਹਿਸਦੇ ਹੈਗੇ, ਸਾਡੀ ਘਰ ਦੀ ਹੋਰ ਵੀ ਕੋਈ ਗੱਲ ਹੋ ਸਕਦੀ ਆ।
ਉਹਨੂੰ ਤਾਂ ਤੁਸੀਂ ਇੰਨਾ ਟੁੱਟ ਟੁੱਟ ਕੇ ਪੈਂਦੇ ਸੀਗੇ।
ਫਿਰ ਉਹਨੇ ਗੱਲੇ ਏਦਾਂ ਦੀ ਕੀਤੀ ਸੀ ਆ ਕੇ, ਉਹਨੂੰ ਮੈਂ ਸਮਝਾਉਂਦੀ ਹੋਈ ਸੀ, ਮੈਂ ਕੋਈ ਮਾੜੀ ਗੱਲ ਤਾਂ ਨਹੀਂ ਭਾਜੀ ਕਹੀ ਹੈਗੀ।
ਭਾਜੀ, ਪੂਰੀ ਗੱਲ ਸੁਣੇ ਬਿਨਾਂ ਨਹੀਂ ਬੋਲੀਦਾ ਕੁਛ।
ਕੋਈ ਗੱਲ ਨਹੀਂ।
ਸੁਣੋ ਮੇਰੀ ਗੱਲ, ਇਹ ਅਮ, ਅਮਰਜੀਤ ਨੂੰ ਫੋਨ ਆਇਆ ਸੀ, ਕੋ- ਪਤਾ ਨਹੀਂ ਕਿਹਦਾ ਆਇਆ ਸੀਗਾ, ਉਹ ਫੋਨ ਸੁਣ ਕੇ ਆਈ, ਉਹਨੂੰ ਮੈਂ ਪੁੱਛਦੀ ਸੀ, ਮੈਂ ਕਿਹਦਾ ਫੋਨ ਆ, ਮਗਰੇ ਪੂਜਾ ਆ ਗਈ।
ਅੱਛਾ,
ਭਾਜੀ ਮੈਂ ਕੁੜੀ ਨੂੰ ਆਪਣੀ ਲੈ ਜਾਣਾ ਆ।
ਲੈ ਤਾਂ ਦੱਸ, ਗੱਲ ਵੀ ਪੂਰੀ ਸੁਣ ਲਓ ਨਾ।
ਕਿੱਦਾਂ ਤੁਸੀਂ ਕੁੜੀ ਨੂੰ ਕਿੱਦਾਂ ਲੈ ਜਾਓਗੇ? ਪਰਮਜੀਤ, ਤੂੰ ਚੁੱਪ ਕਰ ਜਾਓ ਮਿੰਟ। ਜੇ ਮੈਨੂੰ ਹੁਣ ਤੁਸੀਂ ਬੁਲਾਇਆ, ਮੈਂ ਆਪੇ ਕਰਦਾ ਗੱਲ। ਚਲੋ ਸਾਹਿਬ ਬੈਠੋ, ਜਦ ਹੁਣ ਬੁਲਾਇਆ ਤਾਂ ਗੱਲ ਕਰੋ। ਦੱਸੋ ਮੈਨੂੰ ਕੀ ਗੱਲ ਆ, ਮੈਂ ਸੁਣਾਂ ਤੁਹਾਡੀ ਗੱਲ।
ਚੱਲ
ਬੈਠੋ।
ਚਲੋ ਕੋਈ ਨਹੀਂ, ਮੈਂ ਸੁਣਦਾ ਤੁਹਾਡੀ ਗੱਲ ਵੀ।
ਭਾਜੀ, ਹੁਣ ਕਰੋ ਗੱਲ, ਦੱਸੋ ਮੈਨੂੰ ਕੀ ਗੱਲ ਆ।
ਭਾਜੀ ਗੱਲ ਕੀ ਕਰਨੀ ਆ, ਆਪਣੀ ਤਾਂ ਧੀ ਤੁਸੀਂ ਘਰ ਬਿਠਾ ਲਿਓ ਆ, ਹੁਣ ਤੁਸੀਂ ਮੇਰੀ ਧੀ ਨੂੰ ਵੀ ਘਰ ਬਿਠਾ ਲੈਣਾ ਚਾਹੁੰਦੇ ਆ।
ਇਦਾਂ ਦੀ ਅਸੀਂ ਤਾਂ ਕੋਈ ਗੱਲ ਕੀਤੀ ਹੀ ਨਹੀਂ।
ਲੈ ਤਾਂ ਦੱਸ।
ਕੋਈ ਖੁਸ਼ੀ ਨਾਲ ਆਪਣੀ ਧੀ ਨੂੰ ਘਰੇ ਬਿਠਾਦਾ?
ਨਹੀਂ, ਗੱਲਾਂ ਇਦਾਂ ਦੀਆਂ ਕਰਦੇ ਆ।
ਕੋਈ ਗੱਲ ਨਹੀਂ ਹੈਗੀ, ਜਿੰਨਾ ਚਿਰ ਮੈਂ ਬੈਠਾ ਇਹ ਪੂਜਾ ਕੱਲੀ ਤੇਰੀ ਧੀ ਨਹੀਂ, ਮੇਰੀ ਵੀ ਧੀ ਆ। ਮੈਂ ਆਪੇ ਕਰੂੰਗਾ ਗੱਲ ਸਾਰੀ, ਮੈਂ ਆਪੇ ਹੀ ਦੇਖੂੰਗਾ ਜੋ ਹੁੰਦਾ।
ਅੱਛਾ ਭਾਜੀ, ਆਹ ਤੁਸੀਂ ਕਿਹੜੀ ਗੱਲ ਕੀਤੀ ਆ? ਜਿਹੜੀ ਤੁਹਾਡੀ ਲੜਕੀ ਉਹ ਤਾਂ ਸਾਡੀ ਧੀ ਹੈਗੀ ਆ, ਜਿਹੜੀ ਸਾਡੀ ਧੀ ਆ ਉਹ ਤੁਹਾਡੀ ਕੁਛ ਨਹੀਂ ਲੱਗਦੀ।
ਭੈਣ ਜੀ, ਮੈਂ ਕੁੜੀ ਨੂੰ ਨਹੀਂ ਕੁਛ ਵੀ ਕਹਿੰਦਾ ਹੈਗਾ। ਜਿੱਦਾਂ ਦੀ ਪੂਜਾ ਧੀ ਆ ਮੇਰੀ, ਮੈਂ ਉਹਨੂੰ ਵੀ ਇਦਾਂ ਦੀ ਆਪਣੀ ਧੀ ਸਮਝਦਾ ਆ।
ਜੇ ਤੁਸੀਂ ਇਹ ਧੀ ਸਮਝਦੇ ਨਾ ਭਾਜੀ, ਤਾਂ ਤੁਸੀਂ ਆਹਾਂ ਐਡੀ ਬੜੀ ਗੱਲ ਨਾ ਅੱਜ ਸਾਨੂੰ ਕਹਿ ਦਿੰਦੇ। ਸਾਨੂੰ ਵੀ ਦੁੱਖ ਲੱਗਿਆ ਇਸ ਚੀਜ਼ ਦਾ। ਸਾਡੀ ਧੀ ਇਹ ਕਿਤੇ ਖੁਸ਼ੀ ਨਾਲ ਨਹੀਂ ਘਰ ਸਾਡੇ ਬੈਠੀ।
ਚਲੋ ਛੱਡੋ ਸਾਰੀਆਂ ਗੱਲਾਂ, ਇਹ ਗੱਲਾਂ ਨਹੀਂ ਮੁੱਕਣੀਆਂ। ਮੈਂ ਆਪਣੀ ਧੀ ਨੂੰ ਅੱਜ ਲੈ ਕੇ ਚੱਲਿਆ, ਨਾਲੇ ਇਹ ਦੋ ਚਾਰ ਦਿਨ ਰਹੂਗੀ ਤੇ ਨਾਲੇ ਇਹਦਾ ਮਨ ਕਿਤੇ ਉਧਰ ਪੈ ਜਾਊਗਾ।
ਚੌਧਰੀ ਸਾਹਿਬ, ਜੋ ਮਰਜ਼ੀ ਹੋਵੇ, ਕੁੜੀ ਨੇ ਅੱਜ ਤਾਂ ਨਹੀਂ ਜਾਣਾ। ਪੂਜਾ ਆਊਗੀ, ਦੋ ਚਾਰ ਦਿਨ ਠਹਿਰ ਕੇ ਭੇਜ ਦਵਾਂਗੇ, ਮਿਲ ਆਊਗੀ, ਦੋ ਚਾਰ ਦਿਨ ਰਹਿ ਆਊਗੀ, ਪਰ ਅੱਜ ਨਹੀਂ ਕੁੜੀ ਨੇ ਜਾਣਾ, ਨਾ ਮੈਂ ਜਾਣ ਦੇਣੀ ਏਦਾਂ ਦੇ ਮਾਹੌਲ 'ਚ।
ਖੁਸ਼ੀ ਨਾਲ ਮੈਂ ਜਾਊਂਗੀ, ਚਾਰ ਦਿਨ ਰਹਾਂਗੀ, ਐਦਾਂ ਨਹੀਂ ਅਸੀਂ ਜਾਣ ਦੇਣੀ।
ਖੁਸ਼ੀ ਨਾਲ ਭੇਜ ਦਵਾਂਗੇ ਕਿਸ ਦਿਨ।
ਚਲੋ ਠੀਕ ਆ, ਜਿੱਦਾਂ ਤੁਹਾਡੀ ਸਲਾਹ ਕਰ ਲੈਂਦੇ ਆ।
ਕੋਈ ਨਹੀਂ।
ਅਮਰਜੀਤ, ਪੂਜਾ ਉੱਠੀ ਨਹੀਂ?
ਮੰਮੀ ਸੁੱਤੀ ਪਈ ਆ, ਹਜੇ ਤੱਕ ਉੱਠੀ ਨਹੀਂ ਹੈਗੀ।
ਦੇਤਾ ਟਾਈਮ ਕਿਹੜਾ ਹੋ ਗਿਆ ਆ? ਉਹਨੂੰ ਹੈ ਆਪਣੇ ਆਪ ਅਕਲ ਮਾੜੀ ਮੋਟੀ।
ਮੈਨੂੰ ਲੱਗ ਮੈਨੂੰ ਲੱਗਦਾ ਮੰਮੀ ਨੂੰ ਕੱਲ੍ਹ ਦੀ ਗੱਲ ਦਾ ਗੁੱਸਾ ਕੀਤਾ ਆ ਕਿ ਮੈਨੂੰ ਮੇਰੇ ਡੈਡੀ ਨੇ ਜਾਣ ਨਹੀਂ ਦਿੱਤਾ ਇਹਨਾਂ ਨੇ।
ਦੱਸ ਕੱਲ੍ਹ ਹੀ ਜਾਣ ਦੇ ਦਿੰਦੇ ਡੈਡੀ ਦੇ ਨਾਲ, ਗੁੱਸੇ ਹੋ ਕੇ ਥੋੜੀ ਅਸੀਂ ਜਾਣ ਦੇਣੀ ਆ।
ਇਹ ਤਾਂ ਉਹਨੂੰ ਸਮਝ ਨਹੀਂ ਹੈਗੀ ਬਈ ਰਜਾਮੰਦੀ ਨਾਲ ਜਾ, ਗੁੱਸੇ ਹੋ ਕੇ ਕਾਹਤੇ ਜਾਣਾ ਆ।
ਕਿਆ ਕਰਾਂ ਮੈਂ ਇਹਦਾ? ਸ਼ਿੰਦੇ ਨੂੰ ਹੁਣ ਕਰਨਾ ਪੈਣਾ ਫੋਨ, ਕਰਦੀ ਉਹਨੂੰ ਮੈਂ ਫੋਨ ਵੀ ਇਹ ਤਾਂ ਨਾ ਦਿਨੋਂ ਦਿਨ ਸਾਡੇ ਹੱਥਾਂ ਚੋਂ ਨਿਕਲ ਹੀ ਜਾਂਦੀ ਹੈ।
ਹਾਂਜੀ
ਤੈਨੂੰ ਮੈਂ ਦੱਸਾਂ, ਇਹਦੇ ਦਿਲ ਚੋਂ ਡਰ ਨਿਕਲ ਗਿਆ। ਮਾੜੀ ਤਾਂ ਨਹੀਂ ਗੱਲ ਕਿਸੇ ਦੀ ਵੀ ਭੁੰਨੇ ਪੈਣ ਦਿੰਦੀ। ਆਖ ਨੂੰ ਅਸੀਂ ਮਾਂ ਪਏ ਆ, ਇਹਦੇ ਸੱਸ ਸਹੁਰਾ ਆ ਅਸੀਂ, ਸਾਡੀ ਗੱਲ ਭੁੰਨੇ ਪੈਣ ਹੀ ਨਹੀਂ ਦਿੰਦੀ ਹੈਗੀ ਇਹ।
ਹਾਂਜੀ ਮੰਮੀ, ਸੁਣਦੀ ਨੀ ਮੰਮੀ ਗੱਲ ਕੋਈ ਵੀ,
ਐਨਾ ਵੀ ਨਹੀਂ ਨਿਆਣੇ ਨੂੰ ਦਿਲ ਤੋਂ ਡਰ ਕੱਢਣਾ ਚਾਹੀਦਾ। ਆਪਣੇ ਪੇ ਦੇ ਸਿਰ ਤੇ ਜ਼ਿਆਦਾ ਉੱਡਦੀ ਆ ਇਹ। ਉਦੋਂ ਦੇ ਜੂਗੇ ਸਾਨੂੰ ਪੁਲਿਸ ਦੀਆਂ ਧਮਕੀਆਂ, ਕਹਿੰਦਾ ਮੈਂ ਪੁਲਿਸ ਵਿੱਚ ਆ।
ਤਾਂ ਹੀ ਮੰਮੀ ਇੰਨਾ ਬੋਲਦੀ ਆ, ਤਾਂ ਹੀ ਨੇ
ਆਹੋ, ਜੇ ਮਾਂ ਪਿਓ ਸਮਝਾਣ ਤਾਂ ਧੀਆਂ ਮਾੜਾ ਮੋਟਾ ਸਮਝਣ ਵੀ।
ਮਾੜੀ ਜਿਹੀ ਇੰਨੀ ਕੁ ਗੱਲ ਕਰੋ ਮੰਮੀ ਐਡੀ ਬਣਾ ਲੈਂਦੀ ਆ।
ਜਦ ਮਾਂ ਪਿਓ ਨੇ ਸ਼ਹਿ ਦੇਣੀ ਕੋਲ ਬੈਠ ਕੇ ਤੇ ਧੀਆਂ ਨੇ ਤਾਂ ਆਪੇ ਸਿਰ ਤੇ ਚੜ੍ਹਨਾ। ਆਹੋ,
ਪਤਾ ਨਹੀਂ ਮੰਮੀ ਜੀ ਹੁਣ ਕੀ ਇਹ ਦਿਮਾਗ ਨੂੰ ਹੋਇਆ ਕੀ ਨਹੀਂ ਹੋਇਆ ਹੈਗਾ।
ਹੁਣ ਕੱਲ ਕਿੱਦਾਂ ਕਹਿ ਤਾ ਫਟਾਫਟ ਉਹਦੇ ਡੈਡੀ ਨੇ ਵੀ ਮੈਂ ਤਾਂ ਆਪਣੀ ਕੁੜੀ ਲੈ ਚੱਲਿਆ, ਤੇ ਮੈਂ ਕਿਹਾ ਤੂੰ ਹੁਣ ਲਿਜਾ ਕੇ ਦੱਸ ਸਾਨੂੰ ਕੁੜੀ ਆਪਣੀ।
ਉਹ ਕਿਹੜਾ ਮੰਮੀ ਕੋਈ ਸੋਚ ਸੋਚਦੇ ਸਮਝਦੇ ਆ, ਚੁੱਪ ਕਰਕੇ ਆ ਕੇ ਸੁਣ ਆਪਣੀ ਕੁੜੀ ਸੁਣਦੇ ਆ ਉਹ।
ਹਾਂ, ਜੋ ਉਹਨੂੰ ਸਮਝਾਣ ਮਾੜਾ ਮੋਟਾ ਵੀ ਪੁੱਤ ਚੱਲ ਕੋਈ ਨੀ, ਜੇ ਕੁੜੀ ਇੱਥੇ ਬੈਠੀ ਵੀ ਉਹ ਉਹ ਕਿਹੜਾ ਕਿਤੇ ਖੁਸ਼ੀ ਨਾਲ ਬੈਠੀ ਆ ਕੇ।
ਉਹ ਆ ਉਹ ਆ ਕੇ ਸਿਆਣੇ ਵਾਲੀ ਤਾਂ ਗੱਲ ਕਰਦੇ ਹੀ ਨਹੀਂ ਮੰਮੀ ਜੀ ਕੋਈ ਵੀ।
ਸਮਝਾਉਣਾ ਚਾਹੀਦਾ ਨਿਆਣੇ ਨੂੰ ਮਾੜਾ ਮੋਟਾ।
ਦੇਖ ਤਾਂ ਸਹੀ ਆ ਕਿੱਦਾਂ ਮਾਵਾਂ ਧੀਆਂ ਚੁਗਲੀਆਂ ਲੱਗੀਆਂ ਕਰਨ। ਕਰੀ ਜਾਓ, ਕੋਈ ਨਹੀਂ, ਚੁਗਲੀਆਂ ਦੇ ਨਾਲ ਨਾਲ ਕੰਮ ਵੀ ਕਰ ਲੋ। ਬੈਠੀਆਂ ਆਰਾਮ ਨਾਲ, ਮੈਂ ਤਾਂ ਨਹੀਂ ਕਰਨਾ। ਕਿੱਦਾਂ ਇਹਨਾਂ ਨੇ ਮੈਨੂੰ ਜਾਣ ਨਹੀਂ ਦਿੱਤਾ। ਡੈਡੀ ਜੀ ਵਿਚਾਰੇ ਐਦਾਂ ਹੀ ਗਏ ਆ। ਪਤਾ ਨਹੀਂ ਕੀ ਗੱਲਾਂ ਕਰੀ ਜਾਂਦੀਆਂ ਆ। ਦੇਖ ਤਾਂ ਸਹੀ ਕਿੱਦਾਂ ਮਾਵਾਂ ਧੀਆਂ ਲੱਗੀਆਂ ਆ ਗੱਲਾਂ ਕਰਨ, ਬਸ ਆਹੀ ਕੰਮ ਆ। ਮੈਂ ਕਹਿੰਦੀ ਇੱਥੇ ਪਤਾ ਨਹੀਂ ਕੀ ਰੱਖਿਆ ਇਹਨੇ, ਦੇਖਾਂ।
ਕੀ ਆ ਇੰਨੇ ਪੈਸੇ? ਇਹ ਕੀ ਕਰਨੇ ਆ ਇਹਨਾਂ ਨੇ ਪੈਸੇ ਇੰਨੇ? ਪਤਾ ਨਹੀਂ ਇਹ ਕੀ ਖਿਚੜੀ ਪਕਾਉਣੀਆਂ ਪਈਆਂ ਮਾਵਾਂ ਧੀਆਂ। ਕੋਈ ਨਹੀਂ, ਮੈਂ ਕਰਦੀ ਇਹਨਾਂ ਦਾ ਪਰਦਾ ਫਾਸ਼ ਹੁਣ। ਚਲ ਇਹ ਨੀ, ਮੈਂ ਕਿਹਾ ਮੈਨੂੰ ਕੀ ਪਤਾ ਕਿੱਥੇ ਗਏ, ਮੈਨੂੰ ਕਿਹੜਾ ਦੱਸਿਆ ਸੀ ਤੁਸੀਂ।
ਅਮਰਜੀਤ, ਮੈਨੂੰ ਅਲਮਾਰੀ ਦੀ ਅੰਦਰੋਂ ਆਵਾਜ਼ ਆਈ ਆ, ਖੜਾਕਾ ਜਿਹਾ ਸੁਣਿਆ ਮੈਨੂੰ।
ਹਾਂਜੀ ਮੰਮੀ। ਨਹੀਂ ਮੰਮੀ, ਮੈਨੂੰ ਤਾਂ ਸੁਣਿਆ ਨਹੀਂ ਹੈਗਾ।
ਤੇਰੇ ਕੰਨ ਬੋਲੇ ਦਾ ਤਾਂ ਮੈਨੂੰ ਸੁਣੀ ਆ ਆਵਾਜ਼ ਅਲਮਾਰੀ ਖੁੱਲਣ ਦੀ।
ਨਹੀਂ ਮੰਮੀ, ਤੁਹਾਨੂੰ ਭੁਲੇਖਾ ਲੱਗਦਾ, ਐਵੇਂ ਤੁਹਾਨੂੰ ਵਹਿਮ ਪੈ ਜਾਂਦਾ ਛੇਤੀ।
ਤੂੰ ਜਾ ਕੇ ਤਾਂ ਦੇਖ ਲੈ ਤੂੰ ਇੱਕ ਵਾਰੀ, ਇੱਥੇ ਗੱਲਾਂ ਮਾਰੀ ਜਾਂਦੀ ਤੂੰ ਬੈਠੀ।
ਚੱਲ ਮੰਮੀ, ਉਹ ਵੀ ਦੇਖ ਲੈਂਦੀ, ਪਰ ਅੰਦਰ ਪੂਜਾ ਸੁੱਤੀ ਪਈ ਆ, ਉੱਠ ਖੜੀ ਹੋਣੀ ਆ, ਫੋਨ ਤੇ ਲੱਗੀ ਹੋਣੀ ਆ ਗੱਲਾਂ ਕਰਨ।
ਫੋਨ ਤੇ ਉਹਨੇ ਕਿਹਨਾਂ ਗੱਲਾਂ ਕਰਨੀਆਂ, ਫੋਨ ਸ਼ਿੰਦੇ ਨੂੰ ਲਾਇਆ ਹੋਣਾ ਜਾਂ ਫਿਰ ਆਪਣੇ ਮਾਪਿਆਂ ਨੂੰ ਲਾਇਆ ਹੋਣਾ ਉਹਨੇ।
ਲਾਇਆ ਹੋਣਾ ਕਿਸੇ ਨੂੰ ਮੰਮੀ, ਕਿੰਨੀ ਕਿੰਨੀ ਤੇ ਬੈਠੀ ਰਹਿੰਦੀ ਫੋਨ ਤੇ ਗੱਲ।
ਤੂੰ ਜਾ ਕੇ ਤਾਂ ਦੇਖ ਲੈ, ਤੂੰ ਗੱਲਾਂ ਹੀ ਕਰੀ ਜਾਊਂਗੀ, ਜਾ ਕੇ ਤਾਂ ਦੇਖ ਤੂੰ ਇੱਕ ਵਾਰੀ।
ਚੱਲ ਠੀਕ ਮੰਮੀ, ਦੇਖਦੀ ਆ ਮੈਂ, ਦੇਖ ਲੈਂਦੀ।
ਵਕਾਲਤ ਥੋੜੀ ਕਰ ਲਿਆ ਕਰ, ਗੱਲ ਸੁਣ ਲਿਆ ਕਰ ਤੂੰ ਵੀ। ਹਾਂ ਆ ਗਿਆ।
ਹਾਂ, ਆ ਗਿਆ। ਕਿੱਦਾਂ ਬੜੀ ਉਦਾਸ ਜਿਹੀ ਬੈਠੀ ਆ, ਕੀ ਹੋਇਆ?
ਅਰਦਾਸ ਕਿਆ ਹੋਣਾ ਆ, ਉੱਠੀ ਨਹੀਂ ਹੈਗੀ ਸਵੇਰ ਦੀ ਪੂਜਾ। ਹੁਣ ਅਮਰਜੀਤ ਨੂੰ ਭੇਜਿਆ, ਮੈਂ ਕਿਹਾ ਦੇਖ ਕੇ ਆ ਵੀ ਕਾਹਤੇ ਨਹੀਂ ਹਿੱਲੀ ਹੈਗੀ। ਕੰਮਕਾਰ ਵੀ ਮਾੜਾ ਮੋਟਾ ਉਹਨੇ ਕਰ ਲਿਆ ਜਿਹੜਾ ਕਰ ਲਿਆ, ਤਾਂ ਉਹ ਹਿੱਲੀ ਨਹੀਂ ਸਵੇਰ ਦੀ ਪਈ, ਪਤਾ ਨੀ ਮੂੰਹ ਸਜਾ ਕੇ ਪਈ ਆ।
ਕੀ ਗੱਲ, ਬਿਮਾਰ ਬਮੂਰ ਆ ਉਹ?
ਨਹੀਂ, ਬਿਮਾਰ ਕੁਛ ਨਹੀਂ ਹੋਇਆ ਉਹਨੂੰ।
ਹਾਂ,
ਕੱਲ ਜਾਣ ਨਹੀਂ ਨਾ ਦਿੱਤੀ ਤੁਸੀਂ ਨਾਲ ਉਹ ਮ- ਡੈਡੀ ਉਹਦੇ ਤੇ।
ਉਹ ਮੈਂ ਕਿਹਾ ਜੇ ਬਿਮਾਰ ਆ ਦਵਾਈ ਦੂਈ ਲਿਆ ਦਿੰਦੇ ਆ।
ਕੁਛ ਨਹੀਂ ਹੋਇਆ, ਬਿਮਾਰ ਨਹੀਂ ਹੈਗੀ, ਉਹਦੇ ਮੂੰਹ ਸਜਾ ਕੇ ਪਈ ਆ ਤੇ ਮੈਨੂੰ ਜਾਣ ਨਹੀਂ ਦਿੱਤਾ ਪੇ ਦੇ ਨਾਲ।
ਚੱਲ ਜਾਊਗੀ, ਜਦੋਂ ਟਾਈਮ ਆਊਗਾ ਉਹਨੂੰ ਭੇਜ ਦੇਵਾਂਗੇ, ਗੁੱਸੇ ਹੋਣ ਵਾਲੀ ਕਿਹੜੀ ਗੱਲ ਆ।
ਹਾਂ, ਥੋੜੀ ਸਮਝਦੀ ਆ।
ਚੱਲ ਪਰਮਜੀਤ, ਤੂੰ ਵੀ ਬਹੁਤਾ ਨਾ ਕਰਿਆ ਕਰ ਏਦਾਂ, ਉਹ ਵੀ ਆਪਣੀ ਧੀ ਆ, ਨੂੰਹ ਨਹੀਂ ਹੈਗੀ।
ਮੈਂ ਤਾਂ ਅਸੀਂ ਤਾਂ ਸਮਝਦੇ ਆ ਉਹਨੂੰ, ਮੈਂ ਕਿਹੜਾ ਉਹਨੂੰ ਦੁਸ਼ਮਣ ਸਮਝਦੀ, ਧੀ ਹੀ ਆ ਮੇਰੀ ਉਹ। ਜਦੋਂ ਸ- ਗੱਲੇ ਨਹੀਂ ਸੁਣਦੀ, ਖਾਣ ਨੂੰ ਤਾਂ ਪੈਂਦੀ, ਮਾੜੀ ਜਿਹੀ ਵੀ ਗੱਲ ਕੋ ਖਾਣ ਨੂੰ ਪੈਂਦੀ ਸਾਨੂੰ ਨੱਠ ਕੇ ਉਹ।
ਚੱਲ ਕੋਈ ਨਹੀਂ, ਸਮਝਾ ਲਵਾਂਗੇ।
ਨਾ ਐਦਾਂ ਥੋੜੀ ਹੁੰਦੀ ਆ। ਅਕਸਰ ਨੂੰ ਅਸੀਂ ਵੀ ਉਹਦੇ ਸੱਸ ਸਹੁਰਾ ਆ, ਮਾਂ ਪਿਓ ਹੀ ਆ ਅਸੀਂ ਵੀ, ਸਮਝੇ ਤਾਂ ਸਹੀ ਸਾਨੂੰ ਕੁਛ।
ਆ ਚੱਲ ਕੋਈ ਨਹੀਂ, ਨਿਆਣਾ ਨਹੀਂ ਸਮਝਦਾ, ਹੁਣ ਅਸੀਂ ਥੋੜਾ ਨਿਆਣੇ ਆ।
ਪੂਜਾ, ਪੂਜਾ, ਉੱਠੀ ਨਹੀਂ ਅੱਜ, ਕੀ ਗੱਲ ਹੋ ਗਈ?
ਹਾਂਜੀ, ਮੇਰੀ ਸਿਹਤ ਨਹੀਂ ਠੀਕ ਹੈਗੀ।
ਕੀ ਹੋ ਗਿਆ ਸਿਹਤ ਨੂੰ? ਚੱਲ ਦਵਾਈ ਲੈ ਜਾ ਕੇ, ਉੱਠ ਖੜ।
ਨਹੀਂ, ਤੁਹਾਨੂੰ ਬੜੀ ਫਿਕਰ ਆ ਮੇਰੀ ਵੀ ਦਵਾਈ ਲਿਆ। ਮੇਰੀ ਫਿਕਰ ਘੱਟ ਆ ਤੇ ਕੰਮ ਦੀ ਜ਼ਿਆਦਾ ਫਿਕਰ ਪਈ ਆ ਤੁਹਾਨੂੰ।
ਲੈ ਪੂਜਾ, ਮੈਂ ਤਾਂ ਤਾਂ ਠਾਲਣ ਆ ਗਈ ਵੀ ਜੇ ਬੜੀ ਗੂੜੀ ਨੀਂਦ ਸੁੱਤੀ ਪਈ ਆ, ਕੀ ਗੱਲ ਹੋ ਗਈ, ਉੱਠੀ ਨਹੀਂ ਹੈਗੀ? ਤੂੰ ਤਾਂ ਮੈਨੂੰ ਉਲਟੇ ਪੈਣੀ ਆ।
ਨਹੀਂ, ਉਲਟ ਨਹੀਂ ਮੈਂ ਪੈਂਦੀ। ਆ ਮੇਰੀ ਸਿਹਤ ਨਹੀਂ ਠੀਕ ਹੈਗੀ ਅੱਜ, ਤੁਸੀਂ ਕੰਮ ਕਰ ਲਓ।
ਸਿਹਤ ਨਹੀਂ ਠੀਕ ਤਾਂ ਮੈਨੂੰ ਦੱਸ ਦੇ, ਮੈਂ ਆਪੇ ਕੰਮ ਕਰ ਲੈਣੀ ਆ, ਔਖੀ ਤਾਂ ਨਾ ਬੋਲ।
ਨਹੀਂ, ਮੇਰੀ ਗੱਲ ਇੱਕ ਸੁਣ ਲਓ ਤੁਸੀਂ ਪਹਿਲਾਂ। ਤੁਹਾਨੂੰ ਨਹੀਂ ਪਤਾ ਵੀ ਅੱਜ ਉੱਠੀ ਨਹੀਂ, ਵੀ ਇਹਦੀ ਸਿਹਤ ਨਹੀਂ ਠੀਕ ਹੋਣੀ, ਵੀ ਤੁਸੀਂ ਕਰ ਲਓ ਕੰਮ।
ਮੈਂ ਸਾਰਾ ਕੰਮ ਕੀਤਾ ਆ, ਮੈਂ ਤੈਨੂੰ ਆਵਾਜ਼ ਮਾਰੀ ਨਹੀਂ ਹੈਗੀ, ਕੰਮ ਕਰਕੇ ਤੈਨੂੰ ਠਾਲਣ ਆਈ ਆ। ਜੇ ਕੀ ਗੱਲ ਹੋ ਗਈ, ਸਿਹਤ ਠੀਕ ਹੋ ਗਈ, ਉੱਠੀ ਨਹੀਂ ਹੈਗੀ।
ਕੋਈ ਨਹੀਂ, ਹੋ ਜੂਗੀ ਠੀਕ, ਬਸ ਸਿਰ ਜਿਹਾ ਦੁਖਦਾ ਸੀਗਾ ਮੇਰਾ।
ਹੂੰ
ਤੁਸੀਂ ਜਾਓ, ਮੇਰੇ ਤੋਂ ਅੱਜ ਕੰਮ ਨਹੀਂ ਹੋਣਾ ਹੈਗਾ।
ਚੱਲ ਜੇ ਸਿਰ ਦੁਖਦਾ ਆ, ਚੱਲ ਉੱਠ ਕੇ ਦਵਾਈ ਲੈ ਕੇ ਆ।
ਨੀ ਕੀ ਦਵਾਈ ਲਈ ਆ, ਦਵਾਈ ਲਈ ਆਪੇ ਠੀਕ ਹੋ ਜਾਊਗਾ।
ਆਪੇ ਕਿੱਦਾਂ ਠੀਕ ਹੋ? ਦਵਾਈ ਖਾਊਂਗੀ ਤਾਂ ਠੀਕ ਹੋਊਂਗੀ, ਫਿਰ ਭਰਾ ਨੂੰ ਮੇਰੇ ਸ਼ਿਕਾਇਤਾਂ ਲਾਉਂਗੀ।
ਮੇਰੀਆਂ ਆਦਤਾਂ ਤੁਹਾਡੇ ਵਰਗੀਆਂ ਨਹੀਂ ਕਿ ਛੋਟੀਆਂ-ਛੋਟੀਆਂ ਗੱਲਾਂ ਵੀ ਮੈਂ ਉਹਨਾਂ ਦੇ ਨਾਲ ਸ਼ੇਅਰ ਕਰਾਂ।
ਆਹੋ, ਤਾਂ ਹੀ ਇੰਨਾ ਬੋਲਦੀ ਆ।
ਕੀ ਬੋਲਦੀ ਆ? ਤੁਸੀਂ ਘੱਟ ਬੋਲਦੇ ਆ।
ਚੱਲ ਜਿੱਦਾਂ ਤੇਰਾ ਜੀ ਕਰਦਾ ਕਰ ਲਾ, ਤੇਰੀ ਮਰਜ਼ੀ ਆ।
ਪੂਜਾ, ਅਮਰਜੀਤ, ਬਾਹਰ ਨੂੰ ਜਾਓਗੇ ਕਿ ਅੰਦਰ ਗੱਲਾਂ ਕਰੀ ਜਾਓਗੀਆਂ?
ਹਾਂਜੀ ਮੰਮੀ ਜੀ, ਆ ਗਈ, ਆ ਗਈ ਮੰਮੀ ਜੀ ਮੈਂ।
ਕੀ ਗੱਲ, ਉੱਠੀ ਨੀ ਪੂਜਾ?
ਨਹੀਂ ਮੰਮੀ ਜੀ, ਉੱਠੀ ਨਹੀਂ ਹੈਗੀ, ਕਹਿੰਦੀ ਮੇਰਾ ਸਿਰ ਦੁਖਦਾ ਆ।
ਫਿਰ ਉਹਨੂੰ ਠਾਲ ਲਾ ਤੇ ਕੋਈ ਦਵਾਈ ਲੈ ਆਨੇ ਜਾ ਕੇ।
ਉਹਨੂੰ ਠਾਲ, ਦਵਾਈ ਲਿਆਣਾ ਮੈਂ ਜਾ ਕੇ।
ਕਿਹਾ ਕਿਹਾ ਸੀ ਡੈਡੀ ਜੀ ਮੈਂ, ਉਹ ਕਹਿੰਦੀ ਮੈਂ ਨਹੀਂ ਦਵਾਈ ਲਿਆਉਣੀ ਹੈਗੀ, ਮੈਂ ਇੱਦਾਂ ਠੀਕ ਹੋ ਜਾਣਾ ਹੈ।
ਲੈ ਤਾਂ ਦੱਸ,
ਦਵਾਈ ਨਾਲ ਜਿਹੜੀ ਠੀਕ ਹੋਣਾ, ਉਹ ਦਵਾਈ ਨਾਲ ਹੀ ਹੋਣਾ, ਐਦਾਂ ਕਿੱਦਾਂ ਠੀਕ ਹੋ ਜਾਣਾ ਉਹਨੇ?
ਮੈਂ ਤਾਂ ਡੈਡੀ ਜੀ ਦੋ ਤਿੰਨ ਵਾਰੀ ਕਹਿ ਤਾ ਉੱਠ ਕੇ ਦਵਾਈ ਲੈ, ਕਹਿੰਦੀ ਨਹੀਂ ਮੈਂ ਨਹੀਂ ਮੈਂ ਨਹੀਂ ਲਿਆਉਣੀ ਹੈਗੀ ਦਵਾਈ।
ਦਵਾਈ ਤਾਂ ਤਾਂ ਲਿਆਉਂਗੀ ਜਦੋਂ ਸਿਰ ਦੁਖਦਾ ਹੋਊਗਾ।
ਚੱਲ ਕੋਈ ਨਹੀਂ
ਬਹਾਨਾ ਹੈ ਸਾਰਾ।
ਪਰਮਜੀਤ, ਤੂੰ ਵੀ ਏਦਾਂ ਨਾ ਬੋਲਿਆ ਕਰ। ਜੇ ਬਿਮਾਰ ਆ, ਉਹਦਾ ਸਿਰ ਦੁਖਦਾ ਤਾਂ ਹੀ ਪਈ ਆ।
ਡੈਡੀ ਜੀ, ਉਹ ਕਹਿੰਦੀ ਮੈਂ ਨਹੀਂ ਦਵਾਈ ਲਿਆਉਣੀ ਹੈਗੀ, ਨਾ ਮੈਂ ਕੰਮ ਕਰਨਾ ਨਾ ਮੈਂ ਦਵਾਈ ਲਿਆਉਣੀ ਹੈ।
ਲਓ ਸੁਣੋ,
ਚੱਲ ਹੁਣ ਕੰਮ ਵਾਲਾ ਕਿਹੜਾ ਮਸਲਾ ਵਿੱਚ ਹੀ ਆ ਗਿਆ? ਕਿੱਡਾ ਕੰਮ ਹੈ ਤੁਹਾਡੇ ਕੋਲ, ਹੋ ਹੀ ਜਾਣਾ।
ਡੈਡੀ ਕੰਮ ਨੂੰ ਤਾਂ ਮੈਂ ਕਿਹਾ ਹੀ ਨਹੀਂ ਹੈਗਾ ਕੰਮ ਕਰ ਲਾ ਉੱਠ ਕੇ। ਮੈਂ ਠਾਲਣ ਗਈ ਸੀ, ਪੂਜਾ ਉੱਠ ਖੜ, ਕੀ ਗੱਲ ਹੋ ਗਈ ਅੱਜ, ਬੜੀ ਗੂੜੀ ਨੀਂਦ ਪਈ ਆ, ਸੁੱਤੀ ਪਈ ਆ, ਵੀ ਨੀਂਦ ਜ਼ਿਆਦਾ ਆਈ ਆ, ਉੱਠ ਖੜ, ਸਵੇਰ ਦੀ ਉੱਠੀ ਨਹੀਂ ਹੈਗੀ।
ਅੱਛਾ,
ਕਹਿੰਦੀ ਮੇਰਾ ਸਿਰ ਦੁਖਦਾ ਆ। ਮੈਂ ਕਿਹਾ ਜਾ ਕੇ ਦਵਾਈ ਲੈ ਆ।
ਤੇ ਮਨਾ ਕਰਤਾ।
ਕਹਿੰਦੀ ਮੈਂ ਨਹੀਂ ਦਵਾਈ ਲੈਣੀ ਹੈਗੀ।
ਤੇ ਦਵਾਈ ਵੀ ਨਹੀਂ ਲੈਣੀ ਹੈ, ਕੰਮ ਵੀ ਨਹੀਂ ਮੈਂ ਕਰਨਾ, ਆਹ ਕਿਹੜੀ ਗੱਲ ਵਾ?
ਜੇ ਪੁੱਤ ਉਹ ਬਿਮਾਰ ਆ, ਕੰਮ ਦਾ ਕਿਆ ਕੰਮ ਤੁਸੀਂ ਕਰ ਲਓ, ਤੂੰ ਆਪ ਕਰ ਲਾ ਕੰਮ।
ਹਾਂਜੀ ਡੈਡੀ।
ਕਿੱਡਾ ਕੁ ਕੰਮ ਹੈ ਤੁਹਾਡੇ ਇੱਥੇ? ਕਿਹੜਾ ਪਸ਼ੂਆਂ ਨੂੰ ਪੱਠੇ ਪਾਣੇ ਆ? ਘਰ ਦਾ ਹੀ ਕੰਮ ਆ, ਕਿੱਡਾ ਕੁ ਹੁੰਦਾ ਰੋਟੀ ਟੁੱਕ ਦਾ ਕੰਮ ਤੁਹਾਡਾ?
ਲੈ ਤਾਂ ਦੱਸ, ਉਹ ਤਾਂ ਜਾਣੀ ਕਿ ਜ਼ਿਆਦਾ ਹੀ ਹੋਇਆ ਤੁਹਾਨੂੰ, ਸਾਡਾ ਹੈ ਨਹੀਂ ਦੁੱਖ ਮਾਮਾ ਧੀਆਂ ਦਾ ਮਾੜਾ ਵੀ।
ਚੱਲ ਅੱਛਾ, ਕੱਲ੍ਹ ਮੈਂ ਤੈਨੂੰ ਪੈਸਿਆਂ ਨੂੰ ਕਿਹਾ ਸੀਗਾ, ਲਿਆਂਦੇ ਕਢਾ ਕੇ?
ਲਿਆਂਦੇ ਹੋ ਕਢਾ ਕੇ ਪੈਸੇ, ਰੱਖਿਓ ਅਲਮਾਰੀ 'ਚ।
ਲਿਆਓ, ਦਿਓ ਫਿਰ।
ਮਾੜਾ ਮੋਟਾ ਸੋਚਿਆ ਵੀ ਕਰੋ ਨਾ, ਉਹ ਕਿਹੜਾ ਕਿਤੇ ਸੌਖੀ ਬੈਠੀ ਆ ਕੇ ਜਿਹਨੂੰ ਸਾਰੇ ਦਵਾਈ ਜਾਂਦੇ ਆ, ਉਹ ਵੀ ਉਹਦੇ ਪੇਸ਼ ਪਈ ਹੋਆ, ਤੁਸੀਂ ਵੀ ਉਹਨੂੰ ਕਹੀ ਜਾਵੋ।
ਉਹ ਚੱਲ ਕੋਈ ਗੱਲ ਨਹੀਂ, ਆਪਣੀ ਧੀ ਨੂੰ ਕਹਿੰਦਾ ਪੁੱਤ ਚੰਗਾ ਲੱਗਦਾ ਬੰਦਾ।
ਉੱਥੋਂ ਵੀ ਦੁਖੀ ਹੋ ਕੇ ਆ ਕੇ ਬੈਠੀ ਉਹ।
ਕੋਈ ਗੱਲ ਨਹੀਂ, ਉਹ ਵੀ ਦੁੱਖ ਦੇਖ ਲਵਾਂਗੇ।
ਜੇ ਉਹ ਕੰਜਰ ਚੱਜਦੇ ਹੁੰਦੇ ਤਾਂ ਅਮ, ਡਰ ਧੂਣਾ ਤਾਂ ਨਾ ਲੱਗਦਾ ਸਾਡੇ ਆ ਕੇ।
ਚਲੋ ਮੰਮੀ ਜੀ ਤੁਸੀਂ ਉਹ
ਚੱਲ ਕੋਈ ਨਹੀਂ, ਦੇਖ ਲਵਾਂਗੇ ਸਾਰਾ
ਗਾਂ
ਤੁਸੀਂ ਆਪ
ਕੁਛ।
ਉਹ ਵੀ ਨਾ ਚੱਲਦੀ।
ਕੋਈ ਗੱਲ ਨਹੀਂ ਮੰਮੀ ਜੀ, ਕੋਈ ਨਹੀਂ।
ਕੋਈ ਨਹੀਂ, ਦੇਖ ਲਵਾਂਗੇ, ਸਾਰਾ ਕੁਛ ਹੋ ਜਾਣਾ ਹੌਲੀ ਹੌਲੀ। ਕਹਿੰਦੇ ਦਿਨ ਐ ਵੀ ਨਹੀਂ ਰਹੇ ਤੇ ਦਿਨ ਉਹ ਵੀ ਨਹੀਂ ਰਹਿਣੇ ਜਿੱਦਾਂ ਦੇ ਪਿਛਲੇ ਸੀਗੇ, ਆਪੇ ਚੰਗੇ ਦਿਨ ਮੁੜ ਆਣੇ ਆ। ਕੋਈ ਨਹੀਂ, ਕਰਦੇ ਆ ਸਾਰਾ ਕੁਛ। ਤੂੰ ਦੇਖ ਪੈਸਿਆਂ ਦਾ।
ਅਮਰਜੀਤ, ਲਿਆ ਕੱਢ ਕੇ ਪੈਸੇ ਦੇ ਲਿਆ ਕੇ, ਸਾਡੇ ਤਾਂ ਹੀ ਰੱਖੇ ਸੀ ਕੱਲ।
ਹਾਂਜੀ ਠੀਕ ਹੈ ਮੰਮੀ ਜੀ, ਲਿਆ।
ਲੈ ਕੱਢ ਕੇ, ਉੱਠ ਖੜ।
ਮੰਮੀ ਜੀ, ਮੰਮੀ ਜੀ, ਮੰਮੀ ਜੀ, ਮੰਮੀ ਜੀ,
ਤੈਂ ਕਾ ਸੱਚ ਚੜਾਇਆ ਆ?
ਮੰਮੀ ਜੀ ਅੰਦਰ ਪੈਸੇ ਹੈ ਨੀਗੇ।
ਕੀ ਗੱਲ ਹੋਈ?
ਪੈਸੇ ਹੈ ਨਹੀਂ ਮੰਮੀ ਜੀ ਉੱਥੇ।
ਨਹੀਂ ਪੈਸੇ ਕਿੱਥੇ ਚਲੇ ਗਏ?
ਪਤਾ ਨਹੀਂ ਮੰਮੀ ਜੀ, ਮੈਂ ਕੱਲ ਅਲਮਾਰੀ 'ਚ ਰੱਖਣਾ ਯਾਦ ਭੁੱਲ ਗਈ, ਮੈਂ ਤਾਕੀ 'ਚ ਰੱਖ ਬੈਠੀ ਗਲਤੀ ਨਾਲ।
ਆਹ ਮੇਰੇ ਰੱਬਾ, ਤੇਰਾ ਦਿਮਾਗ ਹੈ ਕਿ ਕੀ ਆ? ਮੇਰੀ ਗੱਲ ਸੁਣ, ਉਹ ਪੈਸੇ ਦਾਦੇ ਨੇ ਕਿਤੇ ਕਿਤੇ ਧਰਤੀ 'ਚ ਨਿਕਲ ਗਿਆ ਕਿ ਸਮਾਨ ਖਾ ਗਿਆ? ਦੱਸ ਪਹਿਲਾਂ ਮੈਨੂੰ, ਇੱਥੇ ਅੰਦਰ ਹੀ ਹੋਣੇ ਆ ਕਿਤੇ ਪੈਸੇ।
ਚੱਲ ਕੋਈ ਨਹੀਂ, ਕਾਹਨੂੰ ਤੜਫਦੀਆਂ, ਦੇਖ ਲਓ ਉੱਥੇ ਹੀ ਹੋਣੇ ਅੰਦਰੇ ਹੀ।
ਹੁਣ ਦੇਖਦੀ ਆ ਮੈਂ ਜਾ ਕੇ। ਪੈਸੇ ਦੱਸ ਕਿੱਥੇ ਗਏ ਆ ਪੈਸੇ? ਕਿੱਥੇ ਰੱਖੇ ਸੀ ਦੱਸ ਪਹਿਲਾਂ ਮੈਨੂੰ।
ਇੱਥੇ ਰੱਖੇ ਸੀ ਮੰਮੀ ਜੀ, ਮੈਂ ਤਾਂ ਬਾਰੀ 'ਚ ਇੱਥੇ ਰੱਖੇ ਸੀ, ਇੱਥੇ ਰੱਖ ਕੇ ਗਈ ਸੀ।
ਤੇਰਾ ਦਿਮਾਗ ਤੇਰਾ ਕਿੱਥੇ ਤੇਰਾ ਦਿਮਾਗ ਗਿਆ ਦੱਸ ਪਹਿਲਾਂ ਮੈਨੂੰ। ਆਹ ਪੈਸੇ ਰੱਖਣ ਦੀ ਜਗ੍ਹਾ ਹੈ?
ਨਹੀਂ ਮੰਮੀ ਜੀ, ਤੁਸੀਂ ਦੇਖ ਤਾਂ ਲਓ ਕਿ ਮੈਂ ਬਿਮਾਰ ਆ, ਉੱਚੀ ਉੱਚੀ ਰੌਲਾ ਲੱਗ ਪਈਆਂ ਪਾਣ ਤੁਸੀਂ, ਮਾੜਾ ਵੀ ਤੁਹਾਨੂੰ ਹੈ ਨਹੀਂ।
ਨਾ ਮੇਰੀ ਗੱਲ ਸੁਣ, ਤੇ ਤੈਨੂੰ ਸੌਣ ਦੀ ਪਈ ਆ? ਘਰ ਇੰਨਾ ਨੁਕਸਾਨ ਹੋ ਗਿਆ ਆ ਤੇ ਤੂੰ ਕਹਿੰਦੀ ਆ ਕਿ ਕੰਮ ਵਾਲੀ ਪਾਈ ਆ। ਤੈਨੂੰ ਬੋਲਣ ਦੀ ਅਕਲ ਹੈ ਜਾਂ ਨਹੀਂ? ਕੰਮ ਵਾਲੀ ਕੀ ਹੁੰਦਾ? ਮੈਂ ਤੇਰੀ ਮਾਂ ਆ ਅਕਸਰ ਨੂੰ। ਕੋਈ ਗੱਲ ਕਰਨ ਲੱਗੀ ਮਾੜੀ ਮੋਟੀ ਸ਼ਰਮ ਕਰ ਲਿਆ ਕਰ। ਮੇਰਾ ਨੁਕਸਾਨ ਇੰਨਾ ਹੋ ਗਿਆ, ਡੇਢ ਲੱਖ ਰੁਪਈਆ ਇੱਥੇ ਰੱਖ ਦਿੱਤਾ ਐਨ ਵੀ ਪਾਗਲ ਨੇ ਲਿਆ ਕੇ। ਆ ਪੈਸੇ ਰੱਖਣ ਦੀ ਜਗ੍ਹਾ ਆ?
ਮੈਨੂੰ ਪਤਾ ਸੀ ਮੰਮੀ ਜੀ ਵੀ ਪੈਸੇ ਨੁਕਸਾਨ ਇੱਥੇ ਚੱਕ ਕੇ ਕਿਸੇ ਨੇ।
ਮੈਂ ਪਹਿਲਾਂ ਮੈਨੂੰ ਦੱਸ, ਤੇ ਕੋਈ ਆਇਆ ਨਹੀਂ, ਕੋਈ ਗਿਆ ਨਹੀਂ, ਪੈਸੇ ਗਏ ਤਾਂ ਗਏ ਕਿੱਥੇ ਆ?
ਪਤਾ ਨਹੀਂ ਮੰਮੀ ਜੀ, ਮੈਨੂੰ ਹੁਣ ਕੀ ਪਤਾ ਇੱਥੇ ਅੱਗੇ ਕਿਹੜਾ ਚੀਜ਼ ਕਦੀ ਗੁਆਚੀ ਆ, ਆ ਪਹਿਲੀ ਵਾਰ ਏਦਾਂ ਹੋਇਆ।
ਚੰਗੇ ਮੈਂ ਤੈਨੂੰ ਫੜਾਤੇ ਪੈਸੇ, ਇਹਨਾਂ ਤਾਂ ਮੈਂ ਉਹਨੂੰ ਫੜਾ ਦਿੰਦੀ ਪੈਸੇ।
ਅੱਛਾ, ਤੁਹਾਡੇ ਪੈਸੇ ਗਵਾਚ ਗਏ। ਤੁਸੀਂ ਕਿੱਥੋਂ ਲਿਆਏ ਸੀ ਇੰਨੇ ਪੈਸੇ?
ਲੈ ਤਾਂ ਦੱਸ, ਕਹਿੰਦੀ ਤੁਸੀਂ, ਮੈਂ ਕੱਲ ਬੈਂਕ ਚੋਂ ਪੈਸੇ ਲਿਆਈ ਆ ਕਢਾ ਕੇ, ਤੇਰੇ ਡੈਡੀ ਨੇ ਮੈਂ ਕਿਹਾ ਅੱਜ ਦੇਣੇ ਸੀ ਕਿਸੇ ਨੂੰ ਪੈਸੇ ਉਹਨੇ।
ਤੁਹਾਨੂੰ ਮੈਂ ਪਹਿਲਾਂ ਹੀ ਸਮਝਾਉਂਦੀ ਸੀ ਕਿ ਮੰਮੀ ਜੀ ਸੰਭਲ ਜੋ, ਇਹਦੇ ਇਰਾਦੇ ਮੈਨੂੰ ਸਹੀ ਨਹੀਂ ਲੱਗਦੇ। ਆਹ ਲੈ ਲਓ ਹੁਣ ਡੇਢ ਲੱਖ ਰੁਪਇਆ ਕਰ ਲਿਆ ਹੋਣਾ ਗੁਪਤ।
ਪੂਜਾ, ਗੱਲ ਪੈਸਿਆਂ ਦੀ ਹੁੰਦੀ ਆ, ਤੂੰ ਕੁੜੀ ਵੱਲੋਂ ਨਾ ਹੋ।
ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀ ਕਿ ਮੰਮੀ ਦੀਦੀ ਗੱਲਾਂ ਕਰਦੇ ਲੁਕ ਲੁਕ ਕੇ, ਪਤਾ ਨਹੀਂ ਇਹਨਾਂ ਦੇ ਮਨ 'ਚ ਕੀ ਚੱਲਦਾ ਪਿਆ, ਤੁਸੀਂ ਸੰਭਲ ਜੋ। ਆ ਲੈ ਲਓ ਹੁਣ, ਨੁਕਸਾਨ ਤਾਂ ਤੁਹਾਡਾ ਹੀ ਹੋਇਆ, ਇਹਦਾ ਕਿਆ ਗਿਆ।
ਮੇਰੀ ਗੱਲ ਸੁਣ ਲੈ ਇੱਕ, ਪੈਸੇ ਇੱਥੇ ਅੰਦਰ ਹੀ ਆ, ਪੈਸਿਆਂ ਨੂੰ ਕਿਤੇ ਪੈਰ ਨਹੀਂ ਲੱਗਿਓ, ਜਿਹੜੇ ਪੈਸੇ ਤੁਰ ਕੇ ਬਾਹਰ ਚਲੇ ਗਏ, ਤੈਨੂੰ ਮੈਂ ਦੱਸਾਂ।
ਨਹੀਂ ਮੰਮੀ, ਮੈਨੂੰ ਕਿਆ ਸੁਣਾਣੇ ਆ ਤੁਸੀਂ, ਜਿੱਦਾਂ ਪੈਸੇ ਤੁਹਾਡੇ ਮੈਂ ਕੱਢ ਲਏ ਹੁੰਦੇ ਆ।
ਆਹੋ,
ਇਹਨੂੰ ਪੁੱਛੋ ਜਿਹਨੇ ਰੱਖੇ ਆ।
ਹੁਣ ਤਾਂ ਰੱਖ ਦਿੱਤੇ ਆ ਉਹਨੇ, ਚੱਕੇ ਤਾਂ ਨਹੀਂ ਮੁੜ ਕੇ, ਉਹਨੇ ਰੱਖ ਦਿੱਤੇ ਆ।
ਜੇ ਜ਼ਿੰਮੇਵਾਰੀਆਂ ਸਮਝਦੀ ਨਾ ਤਾਂ ਉਹ ਵੀ ਝੱਲਦੇ, ਤਾਂ ਹੀ ਤਾਂ ਉਹਨਾਂ ਨੇ ਘਰੋਂ ਕੱਢ ਦਿੱਤੀ।
ਪੂਜਾ, ਤੂੰ ਮੁੜ ਮੁੜ ਕੇ ਉਹੀ ਜ਼ਖਮ ਨਾ ਛੱਡ ਸਾਡੇ, ਤੈਨੂੰ ਮੈਂ ਦੱਸਾਂ।
ਨਹੀਂ
ਮੰਮੀ ਜੀ ਦੁੱਖ ਤਾਂ ਇਹਨੂੰ ਮੇਰਾ ਹੀ ਆ, ਹੋਰ ਨਹੀਂ ਮੈਨੂੰ ਕੋਈ ਵੀ
ਨਾ ਸਾਡੇ ਜ਼ਖਮ ਨਾ ਛੱਡ ਸਾਡੇ ਮੁੜ ਮੁੜ ਕੇ।
ਮੰਮੀ ਜੀ, ਪਹਿਲਾਂ ਕਦੇ ਪੈਸੇ ਇੱਧਰ ਉੱਧਰ ਹੋਏ ਆ?
ਦੁੱਖ ਤਾਂ ਮੇਰਾ ਹੀ ਆ ਇਹਨੂੰ।
ਆ ਹੁਣੇ ਹੀ ਹੋਏ ਆ ਜਦੋਂ ਤੁਸੀਂ ਇਹਨਾਂ ਨੂੰ ਫੜਾਤੇ।
ਤੂੰ ਜਦੀ ਕਿ ਨੇੜੇ ਰਹਿ,
ਸ਼ਰਮ ਕਰੋ, ਸ਼ਰਮ ਕਰੋ ਮਾੜੀ ਮੋਟੀ, ਬਾਹਰ ਦੂਰ ਤੱਕ ਆਵਾਜ਼ ਜਾਂਦੀ ਆ। ਕਾਹਦਾ ਰੌਲਾ ਪਾਇਆ ਤੁਸੀਂ? ਕਾਹਦੀ ਕੰਮ ਰੋਲੀ ਇਹ? ਕੀ ਹੋ ਗਿਆ?
ਪੈਸੇ ਨਹੀਂ ਲੱਭਦੇ।
ਮੈਂ ਤਾਂ ਹੁਣ ਅਮ, ਜਦ ਅੰਦਰ ਵਿੱਚ ਮੈਂ ਇਹਨੂੰ ਪੁੱਛਣਾ ਹੀ ਆ, ਪਰ ਹਾਲੇ ਤੱਕ ਤਾਂ ਮੈਂ ਪੁੱਛਿਆ ਤੱਕ ਨਹੀਂ।
ਪੈਸੇ ਕਿੱਥੇ ਜਾ ਰਹੇ?
ਮੈਂ ਤਾਂ ਗੱਲੇ ਕਰਦੀ, ਉੱਠ ਕੇ ਸਾਨੂੰ ਕਹਿੰਦੀ ਤੁਸੀਂ ਆ ਕਿ ਮੈਂ ਬਿਮਾਰ ਪਈ ਆ, ਤੁਸੀਂ ਕਾਮਾਂ ਵਾਲੀ ਪਾਈ ਹੋ, ਸਾਨੂੰ ਕਾਮਾਂ ਵਾਲੀ ਦੱਸਦੀ ਆ।
ਡੈਡੀ ਜੀ, ਮੇਰਾ ਸਿਰ ਦੁਖਦਾ ਸੀ, ਮੈਂ ਕਿਹਾ ਮੰਮੀ ਤੁਸੀਂ ਇੰਨਾ ਉੱਚੀ ਉੱਚੀ ਕਾਹਦੇ ਬੋਲਦੇ ਆ?
ਚਲ ਉਹ ਤਾਂ ਗੱਲ ਤੇਰੀ ਸਹੀ ਹੈ, ਤੈਨੂੰ ਕਹੀ ਹੈ ਦਵਾਈ ਲਿਆ ਫਿਰ। ਹੁਣ ਗੱਲ ਹੈਗੀ ਇਹ ਵੀ ਪੈਸੇ ਅੰਦਰੋਂ ਗਏ ਤਾਂ ਗਏ ਕਿੱਥੇ?
ਡੈਡੀ ਜੀ ਦਵਾਈ। ਡੈਡੀ ਜੀ, ਮੈਨੂੰ ਕੀ ਪਤਾ, ਤੁਸੀਂ ਆਪਣੀ ਧੀ ਨੂੰ ਪੁੱਛੋ।
ਬਸ।
ਮੈਂ ਡੈਡੀ ਜੀ ਉੱਥੇ ਲਿਆ ਕੇ ਰੱਖੇ, ਮੰਮੀ ਨੇ ਮੈਨੂੰ ਫੜਾਏ, ਮੈਂ ਉੱਥੇ ਅਲਮਾਰੀ ਚ ਬਾਰੀ ਚ ਲਿਆ ਕੇ ਰੱਖ ਦਿੱਤੇ ਆ।
ਤੇ ਪੈ- ਜਿਹੜੇ ਪੈਸੇ ਆ ਤੁਹਾਡੇ, ਉਹਨੂੰ ਪੈਰ ਤਾਂ ਲੱਗੇ ਨਹੀਂ ਤੇ ਜਿਹੜੇ ਆਪੇ ਬਾਹਰ ਚੱਲ ਗਏ।
ਹੁਣ ਪਤਾ ਨਹੀਂ ਡੈਡੀ ਜੀ ਮੈਨੂੰ ਕਿੱਦਾਂ ਪੈਸੇ ਇੱਧਰ ਉੱਧਰ ਹੋ ਗਏ ਆ।
ਕੋਈ ਤੀਆ ਬੰਦਾ ਤੁਹਾਡੇ ਘਰ ਆਇਆ ਨਹੀਂ ਕਦੇ, ਤੁਸੀਂ ਇੱਥੇ ਤਿੰਨ ਜਣੀਆਂ ਘਰ 'ਚ।
ਡੈਡੀ ਜੀ, ਮੈਨੂੰ ਕੁਛ ਨਹੀਂ ਦੱਸਿਆ ਇਹਨਾਂ ਨੇ ਕਿ ਅਸੀਂ ਪੈਸੇ ਲੈ ਕੇ ਆਈਆਂ ਆ। ਜੇ ਮੈਨੂੰ ਪਤਾ ਹੁੰਦਾ ਮੈਂ ਹੀ ਸਾਂਭ ਕੇ ਰੱਖ ਲੈਂਦੀ, ਆਹ ਦਿਨ ਨਾ ਦੇਖਣਾ ਪੈਂਦਾ ਤੁਹਾਨੂੰ ਅੱਜ।
ਚਲੋ ਉਹ ਤਾਂ ਤੇਰੀ ਗੱਲ ਸਹੀ ਆ, ਤੂੰ ਵੀ ਸੰਭਾਲ ਕੇ ਰੱਖਦੀ, ਤੂੰ ਵੀ ਸੰਭਾਲ ਕੇ ਰੱਖ ਲੂੰਗੀ।
ਆਹ ਦੇਖ ਲਓ ਤੁਸੀਂ ਜ਼ਿੰਮੇਵਾਰੀਆਂ ਕਿਹਨੂੰ ਦਿੰਦੇ ਆ।
ਪਰ ਹੁਣ ਪੈਸੇ ਗਏ ਤਾਂ ਗਏ ਕਿੱਥੇ?
ਆਹੀ ਤਾਂ ਮੈਂ ਗਲਤੀ ਕਰ ਲਈ, ਇਹੀ ਮੈਂ ਗਲਤੀ ਕਰ ਲਈ ਆ।
ਡੈਡੀ ਜੀ, ਗਏ ਨਹੀਂ, ਗੋਲ ਕੀਤੇ ਆ, ਤੁਹਾਨੂੰ ਸਮਝ ਨਹੀਂ ਆਉਣੀ, ਫੇਰ ਦੱਸੂਗੀ ਤੁਹਾਨੂੰ।
ਲੈ।
ਕਿੱਥੇ ਗੋਲ ਕੀਤੇ ਆ? ਤੂੰ ਹੁਣੇ ਦੱਸ ਦੇ।
ਡੈਡੀ ਜੀ ਮੈਨੂੰ ਕਹਿੰਦੀ ਆ ਮੈਂ ਗੋਲ ਕੀਤੇ ਆ।
ਆਪਣੀ ਧੀ ਨੂੰ ਪੁੱਛੋ।
ਦੇਖੋ ਮੈਂ ਧੀਆਂ ਵੀ ਕਹਿੰਦੇ ਮਾਪਿਆਂ ਦੇ ਪੈਸੇ ਗੋਲ ਕਰਦੀਆਂ ਹੁੰਦੀਆਂ ਆ, ਸੋਚ ਸਮਝ ਕੇ ਗੱਲ ਕਰਦੀ ਨਹੀਂ ਹੈਗੀ ਇਹ।
ਕਿਹੜੇ ਇਲਜ਼ਾਮ ਲਾਈ ਜਾਨੀ ਤੂੰ? ਉਹ ਚੋਰਿਆ, ਉਹਨੇ ਇੱਥੋਂ ਪੈਸੇ ਕੱਢ ਕੇ ਲੈ ਜਾਣੇ ਆ।
ਡੈਡੀ ਜੀ, ਤੁਹਾਨੂੰ ਨਹੀਂ ਪਤਾ ਇੱਥੇ ਕੱਲ ਦਾ ਕੀ ਕੁਛ ਹੋ ਰਿਹਾ। ਮੈਂ ਤਾਂ ਤੁਹਾਡੇ ਨਾਲ ਗੱਲ ਹੀ ਨਹੀਂ ਕੀਤੀ। ਮੰਮੀ ਜੀ ਨੂੰ ਸਾਰੀ ਗੱਲ ਦਾ ਪਤਾ, ਪੁੱਛ ਲਓ, ਤੁਹਾਡੇ ਸਾਹਮਣੇ ਖੜੇ ਆ।
ਕਿਆ ਗੱਲ ਹੋਈ ਪਰਮਜੀਤ?